ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੱਭਣ ਐਚਐਫ ਵੈੜ ਦਿਖਾਉਣੀ ਆ। ਇਹ ਸੇਲ ਆ, ਡਿਟੇਲ ਵੀਰ ਤੇ ਇਹਦੇ ਬਾਰੇ ਪੁੱਛਦੇ ਆ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਲਖਵੀਰ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ ਆਪਣਾ।
9872372412 ਜੀ।
9872372412।
ਹਾਂਜੀ।
ਜਿਹੜੀ ਅੱਜ ਆਪਾਂ ਵੈੜ ਦੇਖੀ ਹੈ ਨਾ ਬਾਈ ਜੀ, ਕਿਹੜਾ ਸੂਆ ਸੂ ਰਹੀ ਆ?
ਇਹ ਦੂਜਾ ਸੂਆ ਸੂਰੀ ਹੈ ਜੀ ਨਿੱਤ ਜਮਾ।
ਕੈ ਦਿਨ ਰਹਿੰਦੇ ਆ ਸੂਣ ਚ?
ਸੂਣ ਚ ਇਹਦੇ ਢਿੱਲੋਂ ਹੈਗੇ 28 30 ਤਰੀਕ ਨੂੰ ਦਿਨ ਪੂਰੇ ਆ।
ਅੱਜ ਹਫਤਾ ਬਾਕੀ ਪਿਆ।
ਹਾਂ, ਹਜੇ ਗੂੰਦ ਗੂੰਦ ਪੱਟ ਕੇ ਜੀ ਪਾ ਆਉਂਦਾ ਇਹ ਤਾਂ ਮਾੜਾ ਮਾੜਾ।
ਕਿੰਨੇ ਕੁ ਦੁੱਧ ਦੀ ਉਮੀਦ ਆ ਆਪਾਂ ਤੋਂ?
ਦੁੱਧ ਬਾਈ ਪਲੂਣ ਨੇ ਕੱਢਿਆ ਇਹਨੇ 32 33 ਕਿਲੋ।
32 33 ਕਿਲੋ।
ਹਾਂ, ਮੈਂ ਪਿਛਲੀ ਵਾਰ ਜਰਾ ਆਪਦੇ ਘਰੋਂ ਹੀ ਜਵਾ ਕੇ ਵੈੜ ਵੇਚੀ ਸੀ ਤੈਨੂੰ ਦੱਸਾਂ।
ਠੀਕ ਆ, ਆਪਣੇ ਹੱਥੋਂ ਹੀ ਗਈ ਵੇ ਪਿਛਲੀ ਵਾਰ।
ਆਪਣੇ ਹੱਥੋਂ ਹੀ ਗਈ ਵੀ। ਐਤਕੀ ਬੰਦਿਆਂ ਨੇ ਫੋਨ ਲਾ ਕੇ ਕਹਿੰਦੇ ਸੀ ਵੈੜ ਵੇਚਣੀ ਆ, ਵੀ ਆਹ ਮੂਹਰੇ ਹਾੜੀ ਦੀ ਰੁੱਤ ਆ ਗਈ, ਕਪੈਨਾ ਕਪੂਨਾ ਵੱਧ ਆ ਉਹਨਾਂ ਦੇ, ਵੀ ਅਸੀਂ ਉਧਰ ਸੀਜ਼ਨ ਆ, ਕਹਿੰਦੇ ਵੀ ਵੈੜ ਲੈ ਜਾ।
ਠੀਕ ਹੈ। ਇਸ ਵਾਰ ਕੀ ਉਮੀਦ ਆ ਆਪਣੇ ਤੋਂ?
ਐਤਕੀ ਯਾਰ ਤਾਂ ਵੀ ਉਦੋਂ ਗਾਹਾਂ ਲੱਗੂ, ਚਲੋ ਫੇਰ ਵੀ ਯਾਰ ਆਪਾਂ ਬਾਹਲਾ ਐਵੇਂ ਗਰਮੀ ਆ, 32 33 ਦੀ ਉਮੀਦ ਮੰਨ ਬਸ।
ਕਹਿੰਦਾ ਵਾ 30 ਕਿਲੋ ਤੋਂ ਪਾਰ ਵਾਲੀ ਤਾਂ ਹੈਗੀ ਆ।
ਹੈਗੀ ਬਾਈ, ਹੈਗੀ ਆ, ਹੈਗੀ।
ਸੀਮਨ ਵਗੈਰਾ ਚੰਗਾ ਲੱਗਿਆ ਵਾ?
ਸੀਮਨ ਹਾਂ ਚੰਗਾ ਲੱਗਿਆ ਬਹੁਤ, ਡਿਟੇਲ ਆਪਾਂ ਸਾਰੀ ਦੇ ਦਿਆਂਗੇ।
ਹੱਕ ਦੀ ਬਾਹਰ ਨੂੰ ਇਹਨੂੰ। ਸੋ ਵੀਰੋ, ਕੱਦ ਕਾਠ ਦਾ ਤੁਸੀਂ ਵੀਡੀਓ 'ਚ ਨਜ਼ਰ ਆਉਂਦਾ ਹੀ ਹੋਊਗਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਫਿਟਿੰਗ ਵਾਲਾ ਹਵਾਨਾ ਤੇ ਕੋਈ ਵੀ ਛੋਟੀ ਨਾ ਮੰਨੇ, ਫੇਸ ਬਿਊਟੀ ਤੇ ਲੇਵਾ ਵਗੈਰਾ ਕਿਆ ਬਾਤਾਂ। ਹਜੇ ਇਹਦੇ ਬੈਠ ਦੇ ਸੂਣ ਦੇ ਵਿੱਚ ਇੱਕ ਹਫਤਾ ਬਾਕੀ ਪਿਆ। ਸੋ ਤੋਰਾ ਵਗੈਰਾ ਚੈੱਕ ਕਰੋ, ਅੰਦਰ ਪਸ਼ੂ ਖੜੇ ਆ, ਉਹਨਾਂ ਨੂੰ ਭੱਜਾ ਦੌੜ ਜੀ ਕਰਦੀ ਹੈਗੀ।
ਉੱਧਰ ਨੂੰ ਵੱਧ ਕਰ।
ਤੇ ਰੇਟ ਬਾਈ ਜੀ ਵੇਚਣ ਵਾਲਾ ਕੀ ਰੱਖਿਆ ਪਿਆ ਇਹਦਾ?
ਰੇਟ ਢਿੱਲੋਂ ਇਹਦਾ ਨਾ ਜਮਾ ਆਪਣਾ ਫਿਕਸ ਹੀ ਹੋਊ ਵੀਰ ਬਣ ਕੇ। ਪਿਛਲੀ ਵੈੜ ਵੇਚੀ ਆ, ਮੁੜ ਕੇ ਉਹ ਬੰਦੇ ਆ ਕੇ ਕੋਈ 90 ਲੈ ਲਾ, 95 ਲੈ ਲਾ, 1,32,000 ਚੋਂ ਮਾਨਤਾਨ ਕਰ।
ਠੀਕ ਹੈ। ਠੀਕ ਹੈ, ਇੱਕ ਬੱਤੀ ਜੋ ਮਾਣ ਤਾਣ ਆਪਾਂ ਕਰ ਦਾਂਗੇ।
ਹਾਂਜੀ।
ਗਿਰਾ ਕਢਾ ਦੇ ਰੱਸਾ ਫੜ ਕੇ ਸਮਾਰ ਕੇ। ਫੇਸ ਬਿਊਟੀ ਵਗੈਰਾ ਬੈਠ ਦੀ ਚੈੱਕ ਕਰੋ, ਕਿਆ ਬਾਤਾਂ, ਫੁੱਲ ਜਿੰਦ ਜਾਨ ਵਾਲੀ। ਤੇ ਬੈਠ ਦੀ ਚਮਕ ਧਮਕ ਦੇਖੋ, ਸ਼ਾਈਨਿੰਗ ਸੂਨਿੰਗ ਬਹੁਤ ਆ, ਨਵਾਈ ਨਹੀਂ, ਬਿਨਾਂ ਨਵਾਏ ਤੇ ਚਮਕੀ ਜਾਂਦੀ ਆ। ਜੇ ਨਵਾ ਦਈਏ ਤਾਂ ਮੰਨ ਕੇ ਚਲੋ ਗੱਲਾਂ ਗਾਹਾਂ ਹੀ ਹੋ ਜਾਣਗੀਆਂ। ਸੋ ਦੇਖੋ ਯਾਰ ਲੇਵਾ ਵਗੈਰਾ, ਨਾੜਾ ਨੂੜਾ ਬਹੁਤ ਦੀਂਦੀ, ਛੱਡ ਦੇ।
ਜਾਨ ਵਾਲੀ ਆ ਭੈਣ ਖਿੱਚ ਕੇ।
ਠੀਕ ਆ, ਖੁੱਲੀ ਫਿਰਦੀ ਆਈ ਆ ਹਨਾ ਉੱਥੇ।
ਹਾਂ।
ਤੇ ਨੰਬਰ ਐਡਰੈਸ ਬੋਲ ਦੀ ਵੀਰ ਦੁਬਾਰੇ ਆਪਣਾ।
ਪਿੰਡ ਮਾਛੀ ਕੇ, ਨਾਮ ਲਖਵੀਰ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ।
9872372412 ਜੀ।
9872372412।
ਮੋਗੇ ਬਰਨਾਲੇ ਰੋਡ ਦੇ ਉੱਪਰ ਹੀ ਹੈ ਜਮਾ ਆਪਣਾ।
ਠੀਕ ਹੈ। ਸੋ ਦੂਜਾ ਸੂਆ ਬੈੜ ਸੁੰਦੀ ਪਈ ਹੈ, ਬੈੜ ਕਦੇ ਗੁਣਾਂ ਦੀ ਗੁਥਲੀ ਵੀ ਆ। ਤੇ ਐਨ ਘੁਮਾ ਦੇ ਮਾੜਾ ਲੇਵਾ ਇੱਕ ਵਾਰੀ ਹੋਰ ਦਿਖਾ ਦਈਏ ਆਪਾਂ। ਸੋ 30 ਕਿਲੋ ਤੋਂ ਲੈ ਕੇ 35 ਕਿਲੋ ਦੇ ਵਿਟਾਮਿਨ ਦੁੱਧ ਦੇਣ ਵਾਲੀ ਬੈੜ ਆ। ਕੋਈ ਵੀ ਵੀਰ ਖਰੀਦਣਾ ਚਾਹਵਾਨ ਹੋਵੇ, ਇਸ ਦੇ ਉੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।